ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵੀਡੀਓ ਦੇ ਵਿੱਚ ਆਪਾਂ ਅੱਜ ਧੰਨ ਧੰਨ ਸ਼੍ਰੀ guru nanak dev ji ਦਾ ਇੱਕ ਸ਼ਲੋਕ ਜੋ ਰਾਗ ਸ਼੍ਰੀ ਰਾਗ ਦੇ ਵਿੱਚ ਹੈ, ਉਸ ਦੇ ਵਿੱਚੋਂ ਆਪਾਂ ਕੁਝ ਸਿੱਖਿਆ ਲਵਾਂਗੇ। ਸੋ ਆਓ ਆਪਾਂ ਉਹਨੂੰ ਇਕੱਠੇ ਸਰਵਣ ਕਰਦੇ ਹਾਂ ਔਰ ਫਿਰ ਉਹਦੇ ਵਿੱਚੋਂ ਸਿੱਖਿਆ ਲੈਂਦੇ ਹਾਂ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗ ਸੋਲਾਂ ਦੇ ਉੱਪਰ ਦਰਜ ਹੈ। ਸਿਰੀਰਾਗੁ ਮਹੱਲਾ ਪਹਿਲਾ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀਐ ਤਿੱਥੇ ਹੋਏ ਸੱਚਾ ਨੀਸਾਣ। ਰਹਾਉ। ਸੋ ਧੰਨ ਧੰਨ ਸ਼੍ਰੀ guru nanak dev ji ਮਹਾਰਾਜ ਇਸ ਸ਼ਲੋਕ ਦੇ ਵਿੱਚ ਸਾਨੂੰ ਸਿੱਖਿਆ ਦਿੰਦੇ ਨੇ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ। ਮੋਹ ਜਿਹੜਾ ਹੈ ਉਹਨੂੰ ਜਾਲ ਦੇ ਔਰ ਉਹਨੂੰ ਜਲਾ ਕੇ ਉਸ ਦੀ ਸਿਆਹੀ ਬਣਾ ਲਾ। ਮਸ ਕਹਿੰਦੇ ਨੇ ਸਿਆਹੀ ਨੂੰ। ਸੋ ਉਸ ਦੀ ਸਿਆਹੀ ਤਿਆਰ ਕਰ ਲਾ। ਮਤਲਬ ਹੈ ਕਿ ਮੋਹ ਜਦੋਂ ਤੁਹਾਡਾ ਖਤਮ ਹੋ ਜਾਏਗਾ, ਤੁਹਾਡਾ ਹਿਰਦਾ ਫਿਰ ਸ਼ੁੱਧ ਹੋ ਜਾਏਗਾ, ਮਾਇਆ ਤੋਂ ਰਹਿਤ ਹੋਣਾ ਸ਼ੁਰੂ ਹੋ ਜਾਏਗਾ। ਤਾਂ ਜਦੋਂ ਇਹ ਮਾਇਆ ਤੋਂ ਰਹਿਤ ਹੋਏਗਾ ਤੇ ਇਹਦੇ ਵਿੱਚ ਕੀ ਕਰਨਾ ਹੈ? ਮਤ ਕਾਗਦ ਕਰ ਸਾਰ। ਜਿਹੜੀ ਤੁਹਾਡੀ ਮੱਤ ਹੈ ਇਹਨੂੰ ਜਿਹੜਾ ਹੈਗਾ ਹੁਣ ਕਾਗਜ਼ ਬਣਾ ਲਾ, ਕਰ ਸਾਰ, ਸਾਫ਼ ਕਰਕੇ ਇਹਨੂੰ ਮੱਤ ਨੂੰ ਕਾਗਜ਼ ਬਣਾ ਲਾ। ਸੋ ਜਿੱਦਾਂ ਹੀ ਤੁਹਾਡਾ ਮੋਹ ਜਿਹੜਾ ਹੈਗਾ ਉਹਨੂੰ ਖਤਮ ਕਰ ਲਓਗੇ ਤੇ ਮੱਤ ਜਿਹੜੀ ਹੈ ਉਹ ਫਿਰ ਤਿਆਰ ਹੋ ਜਾਏਗੀ, ਪੱਧਰੀ ਹੋ ਜਾਏਗੀ, ਜਿਹਦੇ ਉੱਤੇ ਤੁਸੀਂ ਆਪਣਾ ਲੇਖ ਲਿਖਣਾ ਹੈ, ਪਰਮਾਤਮਾ ਦਾ ਨਾਮ ਲਿਖਣਾ ਹੈ। ਤੋ ਜਪਜੀ ਸਾਹਿਬ 'ਚ ਵੀ ਆਉਂਦਾ ਹੈ, ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁਧ। ਸੋ ਮਤ ਜਿਹੜੀ ਹੈ ਉਹਨੂੰ ਘੜਨਾ ਹੈ ਆਪਾਂ।
ਅੱਗੇ ਆਪਾਂ ਨੂੰ ਦੱਸਦੇ ਨੇ, ਭਾਉ ਕਲਮ ਕਰ ਚਿੱਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ। ਹੁਣ ਕਲਮ ਜਿਹੜੀ ਹੈ, ਕਲਮ ਕਾਹਦੀ ਬਣਾਉਣੀ ਹੈ? ਭਾਉ ਦੀ, ਪ੍ਰੇਮ ਦੀ ਕਲਮ ਬਣਾਉਣੀ ਹੈ। ਭਾਉ ਕਲਮ ਕਰ ਚਿੱਤ ਲੇਖਾਰੀ। ਸੋ ਚਿੱਤ ਨੂੰ ਕੀ ਕਰਨਾ ਹੈ? ਇਸ ਨੂੰ ਚਿੱਤ ਸਾਡਾ ਜਿਹੜਾ ਹੈ, ਇੱਕ ਮਨ ਹੈ, ਇੱਕ ਚਿੱਤ ਹੈ। ਚਿੱਤ ਹੈ ਸਾਡੀ ਅੰਤਰਾਤਮਾ, ਜਿਹੜੀ ਸਾਰਾ ਕੁਛ ਆਪਣਾ ਸਾਡੇ ਨਾਲ ਲਿਖਦੀ ਹੈ, ਉਹਨੂੰ ਲਿਖਾਰੀ ਬਣਾਉਣਾ। ਗੁਰ ਪੁੱਛ ਲਿਖ ਵਿਚਾਰ। ਹੁਣ ਆਪ ਨਹੀਂ ਉਹਨੇ ਕੁਛ ਵੀ ਲਿਖਣਾ, ਲਿਖਣਾ ਕਿਹਨੂੰ ਪੁੱਛ ਕੇ ਹੈ? ਗੁਰ ਨੂੰ ਪੁੱਛ ਕੇ। ਗੁਰ ਕੌਣ ਹੈ? ਗੁਰ ਮੇਰਾ ਗਿਆਨ, ਗੁਰ ਮੇਰਾ ਧਿਆਨ, ਗੁਰ ਪਰਮੇਸ਼ਰ, ਗੁਰ ਪਾਰ ਬ੍ਰਹਮ। ਸੋ ਗੁਰ ਜਿਹੜਾ ਹੈ, ਇੱਥੋਂ ਹੀ ਸਾਨੂੰ ਗਿਆਨ ਆਉਂਦਾ ਹੈ। ਇਹੀ ਸਾਡਾ ਜਿਹੜਾ ਪਰਮੇਸ਼ਰ ਵੀ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਸੋ ਗੁਰੂ ਤੋਂ ਹੀ ਪੁੱਛ ਕੇ ਆਪਾਂ ਲਿਖਣਾ ਹੈ। ਗੁਰ ਪੁੱਛ ਲਿਖ ਵਿਚਾਰ। ਸੋ ਉਸ ਤੋਂ ਪੁੱਛ ਕੇ ਲਿਖਣੇ ਹਨ ਆਪਣਾ ਵਿਚਾਰ। ਵਿਚਾਰ ਕੀ ਹਨ ਸਾਡੇ? ਜੋ ਸਾਡੇ ਅੰਦਰ ਲਿਖਿਆ ਜਾਏਗਾ, ਜੋ ਸਾਡੇ ਅੰਦਰ ਗਿਆਨ ਹੈ, ਉਹੀ ਸਾਡੇ ਵਿਚਾਰ ਹਨ। ਸੋ ਆਪਣਾ ਗਿਆਨ ਆਪਾਂ ਇੰਨਾ ਕੁ ਜਿਹੜਾ ਹੈ ਸ਼ੁੱਧ ਕਰਨਾ ਹੈ, ਸੋ ਗਿਆਨ ਇੰਨਾ ਕੁ ਦ੍ਰਿੜ ਕਰਨਾ ਹੈ ਕਿ ਸਾਡੇ ਅੰਦਰ ਸਿਰਫ ਪਰਮਾਤਮਾ ਦਾ ਨਾਮ ਹੀ ਰਹਿ ਜਾਵੇ। ਸੋ ਹੁਣ ਆਪਾਂ ਜਿਹੜਾ ਪਹਿਲਾਂ ਪੜ੍ਹਿਆ, ਦੇਖੋ ਹੁਣ ਉਹਦੇ ਵਿੱਚ ਕੀ ਹੈ। ਕਾਗਜ਼ ਜਿਹੜਾ ਹੈ ਮੱਤ ਨੂੰ ਬਣਾ ਲੈਣਾ ਹੈ, ਮੋਹ ਜਿਹੜਾ ਹੈ ਉਹਨੂੰ ਜਲਾ ਕੇ ਉਹਦੀ ਕਲਮ ਬਣਾ ਲੈਣੀ ਹੈ, ਚਿੱਤ ਜਿਹੜਾ ਹੈ ਉਹਨੇ ਹੁਣ ਲਿਖਾਰੀ ਬਣ ਜਾਣਾ ਹੈ, ਲਿਖਣ ਵਾਲਾ ਬਣੇਗਾ। ਚਿੱਤ ਜਿਹੜਾ ਹੈ, ਯਾਦ ਰੱਖਣ ਵਾਲੀ ਗੱਲ ਹੈ, ਬਹੁਤ ਇੰਪੋਰਟੈਂਟ ਆ। ਚਿੱਤ ਲਿਖਾਰੀ ਬਣ ਗਿਆ। ਗੁਰ ਪੁੱਛ ਲਿਖ ਵਿਚਾਰ, ਗੁਰ ਨੂੰ ਪੁੱਛ ਕੇ ਲਿਖਣਾ ਹੈ, ਲੇਕਿਨ ਆਪਣੇ ਗੁਰਮਤਿ ਤੋਂ ਪਹਿਲਾਂ ਪੁੱਛੋ। ਸ਼ੁਰੂ ਕਿੱਥੋਂ ਹੋਏਗਾ? ਗੁਰਮਤਿ ਤੋਂ। ਗੁਰਮਤਿ ਤੋਂ ਗਿਆਨ ਲਿਆਂਦੇ ਲਿਆਂਦੇ ਤੁਹਾਨੂੰ ਪਤਾ ਚੱਲੇਗਾ ਕਿ ਆਤਮ ਪਰਾਤਮ ਏਕੋ ਕਰੇ। ਆਤਮਾ ਜਿਹੜੀ ਹੈ ਉਹ ਜਿਹੜੀ ਅੰਦਰ ਬੈਠਾ ਹੈ ਸਾਡੇ ਪਰਮੇਸ਼ਵਰ, ਉਹ ਸਾਡੇ ਅੰਦਰ ਜਿਹੜਾ ਹਰ ਬੈਠਾ ਹੈ, ਰਾਮ ਬੈਠਾ ਹੈ, ਉਹਨੂੰ ਪੁੱਛਣਾ ਸ਼ੁਰੂ ਕਰੋ। ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਸੋ ਉਹ ਹਮੇਸ਼ਾ ਹੀ ਸੱਚ ਰਹਿੰਦਾ ਹੈ, ਉਹ ਸਾਡੇ ਅੰਦਰ ਹੀ ਹੈ। ਕਲਮ ਕਾਹਦੀ ਬਣਾ ਲਈ ਹੁਣ ਆਪਾਂ? ਭਾਵ ਦੀ, ਪ੍ਰੇਮ ਦੀ ਕਲਮ ਬਣਾ ਲਾ। ਪਰਮੇਸ਼ਵਰ ਦੇ ਪਿਆਰ ਦੇ ਨਾਲ ਰਲ ਜਾ, ਪਰਮੇਸ਼ਰ ਦੇ ਪਿਆਰ ਦੇ ਵਿੱਚ ਇੱਕਮਿਕ ਹੋ ਜਾ, ਔਰ ਉਸ ਦਾ ਜੋ ਵੀ ਸਾਨੂੰ ਅੰਦਰੋਂ ਗਿਆਨ ਦਿੰਦਾ ਹੈ ਉਸ ਨੂੰ ਹਾਸਲ ਕਰੀ ਚੱਲ।
ਲਿਖ ਨਾਮ ਸਲਾਹ, ਲਿਖ ਨਾਮ, ਹੁਣ ਲਿਖਣਾ ਕੀ ਹੈ ਆਪਾਂ? ਲਿਖ ਨਾਮ ਸਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਲਿਖ, ਹੁਣ ਉਸਦਾ ਨਾਮ ਲਿਖੋ, ਉਸ ਪਰਮੇਸ਼ਰ ਦਾ ਨਾਮ, ਉਸ ਦਾ ਹੁਕਮ, ਜੋ ਵੀ ਸਾਨੂੰ ਉਹਦਾ ਭਾਣਾ ਮਿਲਦਾ ਹੈ ਉਹਨੂੰ ਬਸ ਮੰਨਦੇ ਚਲੇ ਜਾਓ, ਉਹੀ ਲਿਖਣਾ ਹੈ ਆਪਾਂ। ਆਪਣੇ ਹਿਰਦੇ ਦੇ ਵਿੱਚ ਉਹਨੂੰ ਲਿਖਦੇ ਚਲੇ ਜਾਓ, ਮੱਤ ਦੇ ਵਿੱਚ ਲਿਖਦੇ ਚਲੇ ਜਾਓ। ਮੱਤ ਜਿਹੜੀ ਹੈ ਔਰ ਹਿਰਦਾ ਜਿਹੜਾ ਹੈ ਔਰ ਜਿਹੜਾ ਮਨ ਹੈ, ਇਹ ਸਾਰੇ ਇਕੱਠੇ ਸੂਖਸ਼ਮ ਰੂਪ ਦੇ ਵਿੱਚ ਨੇ, ਇਕੱਠੇ ਹੀ ਕੰਮ ਕਰਦੇ ਨੇ। ਸੋ ਜਿਹੜੀ ਮੱਤ ਹੈ, ਜਦੋਂ ਮੱਤ ਦੇ ਵਿੱਚ ਤੁਸੀਂ ਲਿਖਣਾ ਸ਼ੁਰੂ ਕਰੋਗੇ, ਮੱਤ ਜਦੋਂ ਸਮਝਣਾ ਸ਼ੁਰੂ ਕਰੂਗੀ, ਉਹੀ ਮੱਤ ਜਿਹੜੀ ਹੈ ਹਿਰਦੇ ਨੂੰ ਔਰ ਮਨ ਨੂੰ, ਜਿਹੜੀ ਉਹਦੀ ਮਲੀਨਤਾ ਨੂੰ ਦੂਰ ਕਰਦੀ ਚਲੀ ਜਾਏਗੀ। ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਉਸ ਪਰਮੇਸ਼ਰ ਦਾ ਨਾਮ ਲਿਖ, ਉਹਦੀ ਸਲਾਹ ਕਰ, ਉਸ ਨੂੰ ਲਿਖ ਔਰ ਲਿਖ ਅੰਤ ਨਾ ਪਾਰਾਵਾਰ। ਉਸ ਪਰਮੇਸ਼ਵਰ ਦਾ ਜਿਹਦਾ ਕੋਈ ਪਾਰਾਵਾਰ ਨਹੀਂ ਹੈ, ਅੰਤ ਨਹੀਂ ਹੈ, ਉਸ ਦੇ ਗੁਣ ਗਾਣ ਲਿਖ। ਬਾਬਾ ਇਹ ਲੇਖਾ ਲਿਖ ਜਾਣ। ਸੋ ਇਹ ਲਿਖਣ ਦੀ ਜਾਂਚ ਸਿੱਖ ਲੈ। ਜੇ ਤੈਨੂੰ ਇਹ ਲਿਖਣਾ ਆ ਗਿਆ, ਹਿਰਦੇ ਦੇ ਹਿਰਦੇ ਦੇ ਵਿੱਚ ਚਿੱਤ ਦੇ ਲਿਖਾਰੀ ਬਣ ਕੇ ਮੱਤ ਦੇ ਵਿੱਚ ਪਰਮੇਸ਼ਵਰ ਦੇ ਗੁਣ ਧਾਰਨ ਕਰਨੇ ਹਨ, ਮੱਤ ਦੇ ਵਿੱਚ ਨਾਮ ਧਾਰਨ ਕਰਨਾ ਹੈ, ਮੱਤ ਦੇ ਵਿੱਚ ਉਹਦੀ ਸਿਫਤ ਸਲਾਹ ਜਿਹੜੀ ਹੈਗੀ ਹੈ ਉਹ ਲਿਖਦੇ ਚਲੇ ਜਾਣਾ ਹੈ। ਸਭ ਤੂੰ ਹੈ, ਸਭ ਤੂੰ ਹੈ, ਸਭ ਤੂੰ ਹੈ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਹਰ ਜਗ੍ਹਾ ਉਸ ਨੂੰ ਸਰਵ ਵਿਆਪਕ ਦੇਖੋ ਔਰ ਉਸ ਦੇ ਨਾਲ ਜੁੜਦੇ ਚਲੇ ਜਾਓ। ਬਾਬਾ ਇਹ ਲੇਖਾ ਲਿਖ ਜਾਣ, ਇਹੀ ਲੇਖਾ ਤੂੰ ਜਾਣਨਾ ਹੈ, ਬਸ ਇਹੀ ਤੂੰ ਲਿਖਦੇ ਚਲੇ ਜਾਣਾ ਹੈ। ਜਿੱਥੇ ਲੇਖਾ ਮੰਗੀਏ ਤਿੱਥੇ ਹੋਏ ਸੱਚਾ ਨਿਸ਼ਾਨ। ਜਿੱਥੇ ਹੁਣ ਲੇਖਾ ਮੰਗਿਆ ਜਾਊਗਾ ਉੱਥੇ ਫਿਰ ਉਹ ਪਰਮੇਸ਼ਵਰ ਸੱਚਾ ਨਿਸ਼ਾਨ, ਉਹ ਆਪ ਤੁਹਾਡੇ ਨਾਲ ਖੜ੍ਹ ਜਾਊਗਾ। ਨਿਸ਼ਾਨ ਦਾ ਕਈ ਅਕਸ਼ਰ, ਕਈ ਅਰਥ ਨੇ। ਨਿਸ਼ਾਨ ਜਿਹੜਾ ਹੈ ਸਾਡੇ ਸਿਰ 'ਤੇ ਉਸ ਦਾ ਹੱਥ ਵੀ ਹੈ। ਜਦੋਂ ਪਰਮੇਸ਼ਵਰ ਦਾ ਹੱਥ ਤੁਹਾਡੇ 'ਤੇ ਆ ਜਾਏਗਾ ਤਾਂ ਉਹਦਾ ਫਿਰ ਨਿਸ਼ਾਨ ਪੈਦਾ ਹੋ ਜਾਂਦਾ ਹੈ, ਉਹ ਸਟੈਂਪ ਲਾ ਆਉਂਦਾ ਹੈ, ਉਹ ਫਿਰ ਆਪ ਹੀ ਅੱਗੇ ਹੋ ਕੇ ਪੈਰਵਾਈ ਕਰਦਾ ਹੈ ਸਾਡੀ, ਅੰਗ ਸੰਗ ਹੈ, ਸਦਾ ਅੰਗ ਸੰਗ ਰਹਿੰਦਾ ਹੈ ਤੁਹਾਡੇ। ਉਹ ਨਿਸ਼ਾਨ ਜਿਹੜਾ ਹੈ ਪਰਵਾਨੇ ਨੂੰ ਵੀ ਕਿਹਾ ਜਾਂਦਾ ਹੈ। ਜਦੋਂ ਪਰਮੇਸ਼ਰ ਦਾ ਪਰਵਾਨਾ ਹੁੰਦਾ ਹੈ ਉਹਨੂੰ ਵੀ ਨਿਸ਼ਾਨ ਕਿਹਾ ਜਾਂਦਾ ਹੈ, ਉਸਦੀ ਮੋਹਰ ਲੱਗ ਜਾਣੀ ਵੀ ਨਿਸ਼ਾਨ ਕਿਹਾ ਜਾਂਦਾ ਹੈ। ਸੋ ਉਸਦਾ ਸਾਡੇ ਉੱਤੇ ਜਦੋਂ ਮਿਹਰ ਦਾ ਹੱਥ ਆ ਜਾਂਦਾ ਹੈ, ਸਾਡੇ ਵਾਸਤੇ ਉਹੀ ਨਿਸ਼ਾਨ ਹੈ। ਰਹਾਓ। ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਓ। ਹੁਣ ਉੱਥੇ ਫਿਰ ਕੀ ਮਿਲਦਾ ਹੈ ਤੁਹਾਨੂੰ? ਸਦਾ ਉਹਦੀਆਂ ਵਡਿਆਈਆਂ ਮਿਲਦੀਆਂ ਹਨ, ਉਹਦੀਆਂ ਖੁਸ਼ੀਆਂ ਮਿਲਦੀਆਂ ਹਨ। ਫਿਰ ਉਸ ਚਾਅ ਦੇ ਵਿੱਚ ਰਹਿੰਦਾ ਹੈ ਉਹ, ਉਹ ਉਹਦੇ ਗੁਣ ਗਾਉਣ ਲੱਗ ਪੈਂਦਾ ਹੈ। ਗੁਣ ਗਾਓ ਪਰਮੇਸ਼ਰ ਦੇ। ਗੁਣ ਗਾਣਾ ਕੀ ਹੈ? ਉਹਦੇ ਭਾਣੇ 'ਚ ਰਹਿਣਾ।
ਤਿੰਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ। ਸੋ ਉਹਨਾਂ ਦੇ ਮੁਖ ਦੇ ਉੱਪਰ ਜਿਹੜਾ ਟਿੱਕਾ ਲਗਾਉਂਦੇ ਨੇ ਕਈ ਲੋਕ, ਟਿੱਕਾ ਕੀ ਹੈ ਸਾਡੇ ਵਾਸਤੇ? ਜਦੋਂ ਮਨ ਦੇ ਵਿੱਚ ਸੱਚਾ ਨਾਉ ਪੈਦਾ ਹੋ ਗਿਆ, ਉਹੀ ਟਿੱਕਾ ਹੈ ਸਾਡੇ ਵਾਸਤੇ, ਉਹ ਫਿਰ ਪਰਮੇਸ਼ਰ ਵੱਲੋਂ ਹੀ ਦਿੱਤਾ ਜਾਂਦਾ ਹੈ। ਤਿੰਨ ਮੁਖ ਟਿੱਕੇ ਨਿਕਲੇ, ਉਹਨਾਂ ਦੇ ਮੁਖ ਦੇ ਉੱਤੇ ਫਿਰ ਟਿੱਕਾ ਜਿਹੜਾ ਲੱਗਦਾ ਹੈ ਉਹ ਜਿਨ ਮਨ ਸੱਚਾ ਨਾਉ, ਮਨ ਵਿੱਚ ਸੱਚਾ ਨਾਉ ਜਿਸ ਦੇ ਵਸ ਗਿਆ, ਉਸੇ ਦੇ ਮੁਖ ਦੇ ਉੱਤੇ ਪਰਮੇਸ਼ਰ ਦਾ ਟਿੱਕਾ ਲੱਗਦਾ ਹੈ। ਇਹ ਆਪਾਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਸ਼ਲੋਕ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਹ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ। ਸੋ ਉਹਨਾਂ ਦੇ ਹੀ ਮੁਖ ਉਜਲੇ ਹੁੰਦੇ ਹਨ, ਉਹਨਾਂ ਦੇ ਹੀ ਸਿਰ ਦੇ ਉੱਤੇ ਨਿਸ਼ਾਨ ਆਉਂਦਾ ਹੈ ਪਰਮੇਸ਼ਰ ਦਾ ਹੁਕਮ ਔਰ ਉਸ ਦੀ ਕਿਰਪਾ, ਔਰ ਮੱਥੇ ਤੇ ਉੱਤੇ ਜਿਹੜਾ ਟਿੱਕਾ ਲੱਗਦਾ ਹੈ ਪਰਮੇਸ਼ਰ ਵੱਲੋਂ ਹੀ ਵਡਿਆਈ ਦਿੱਤੀ ਜਾਂਦੀ ਹੈ। ਸੋ ਜਦੋਂ ਪਰਮੇਸ਼ਰ ਹੀ ਸਾਨੂੰ ਆਪਣੇ ਨਾਲ ਜੋੜਦਾ ਹੈ, ਉਹ ਸਾਡੇ ਮੱਥੇ ਤੇ ਟਿੱਕਾ ਲਾਉਂਦਾ ਹੈ। ਲੱਗਦਾ ਕਿਹਦੇ ਹੈ? ਜਿਹਦੇ ਮਨ 'ਚ ਸੱਚਾ ਨਾਮ ਵਸ ਜਾਂਦਾ ਹੈ। ਕਰਮ ਮਿਲੇ ਤਾਂ ਪਾਈਏ, ਨਾਹੀ ਗੱਲੀ ਵਾਓ ਦੁਆਓ। ਹੁਣ ਇਹ ਬਹੁਤ ਇੰਪੋਰਟੈਂਟ ਗੱਲ ਆ। ਕਰਮੀ ਮਿਲੇ ਤਾਂ ਪਾਈਏ, ਜੇ ਕਰਮਾ ਉਹਦੇ ਮਿਹਰ ਹੋਊਗੀ ਤਾਂ ਹੀ ਉਸਦੀ ਪ੍ਰਾਪਤੀ ਹੁੰਦੀ ਹੈ। ਨਾਹੀ ਗੱਲੀ ਵਾਓ ਦੁਆਓ, ਨਹੀਂ ਤਾਂ ਇਹ ਗੱਲਾਂ ਹਵਾਈ ਫਜ਼ੂਲ ਗੱਲਾਂ ਹੀ ਰਹਿ ਜਾਂਦੀਆਂ। ਜਿੱਦਾਂ ਇੱਕ ਹੋਰ ਵੀ ਜਪਜੀ ਸਾਹਿਬ 'ਚ ਆਉਂਦਾ ਹੈ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼, ਇਹ ਰਾਹ ਪਤ ਪਵੜੀਏ ਚੜੀਏ ਹੋਏ ਇੱਕੀਸ, ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਸੋ ਪਰਮੇਸ਼ਰ ਦੇ ਗੁਣ ਤਾਂ ਆਪਾਂ ਗਾ ਸਕਦੇ ਹਾਂ ਆਪਾਂ, ਲੇਕਿਨ ਫੇਰ ਵੀ ਜਿਹੜਾ ਹੈ ਇਹ ਜਿਹੜੀ ਗੱਲ ਹੈ ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਸੋ ਇਹ ਆਪਾਂ ਜਿਨ੍ਹਾਂ ਨੇ ਪਰਮੇਸ਼ਰ ਨੇ ਜਿਸ ਤੇ ਕਿਰਪਾ ਕੀਤੀ ਹੈ ਉਹਨਾਂ ਨੂੰ ਆਪਾਂ ਦੇਖ ਕੇ ਆਪਾਂ ਸੋਚਦੇ ਹਾਂ ਸਾਨੂੰ ਵੀ ਉਸਦੀ ਰੀਸ ਕਰਨ ਦੀ ਆਦਤ ਪੈ ਜਾਂਦੀ ਹੈ, ਸੋ ਅਸੀਂ ਵੀ ਉਹਦੀ ਰੀਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਹ ਰੀਸ ਵਾਲੀ ਗੱਲ ਨਹੀਂ ਹੈ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ, ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਇਹ ਉਸਦੀ ਨਜ਼ਰ ਜਦੋਂ ਹੁੰਦੀ ਹੈ ਪਰਮੇਸ਼ਵਰ ਦੀ, ਫਿਰ ਹੀ ਇਹ ਪਾਇਆ ਜਾਂਦਾ ਹੈ, ਨਹੀਂ ਤਾਂ ਇਹ ਬਿਲਕੁਲ ਕਹਿਣ ਦੀਆਂ ਗੱਲਾਂ ਹੀ ਨੇ। ਸੋ ਇਹੀ ਗੱਲ ਇੱਥੇ ਦੁਬਾਰਾ ਕਹੀ ਗਈ ਹੈ, ਕਰਮੀ ਮਿਲੇ ਤਾਂ ਪਾਈਏ, ਨਾਹੀ ਗੱਲੀ ਵਾਓ ਦੁਆਓ। ਕਰਮਾਂ ਨਾਲ ਹੀ ਪ੍ਰਾਪਤੀ ਹੁੰਦੀ ਹੈ, ਨਹੀਂ ਤਾਂ ਇਹ ਫਜ਼ੂਲ ਦੀਆਂ ਗੱਲਾਂ ਹੀ ਰਹਿ ਜਾਂਦੀਆਂ ਹਨ। ਇੱਕ ਆਵੇ ਇੱਕ ਜਾਹੇ ਉੱਠ ਰਖੀਏ ਨਾਮ ਸਲਾਰ। ਹੁਣ ਅੱਗੇ ਜਿਹੜਾ ਹੈਗਾ ਉਹ ਸਾਨੂੰ ਇਸ ਮਾਇਆ ਦੇ ਵਿੱਚ ਕੀ ਹੁੰਦਾ ਹੈ ਉਸ ਦੇ ਬਾਰੇ ਦੱਸਦੇ ਹਨ। ਉੱਪਰ ਤਾਂ ਸਾਨੂੰ ਬ੍ਰਹਮ ਗਿਆਨ ਦੇ ਦਿੱਤਾ ਕਿ ਕਿੱਦਾਂ ਤੁਸੀਂ ਪਰਮੇਸ਼ਰ ਨੂੰ ਮਿਲਣਾ ਹੈ, ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਹੈ, ਉਹਦੇ ਬਾਅਦ ਸਾਨੂੰ ਦੱਸਦੇ ਨੇ ਕਿ ਇਸ ਸੰਸਾਰ 'ਚ ਕੀ ਹੁੰਦਾ ਹੈ, ਜਿਹੜਾ ਮੋਹ ਆਪਾਂ ਛੱਡਣਾ ਹੈ। ਮੋਹ ਦੀ ਆਪਾਂ ਗੱਲ ਕੀਤੀ, ਉਹਦੇ ਬਾਰੇ ਦੱਸ ਰਹੇ ਹਨ। ਇੱਕ ਆਵੇ ਇੱਕ ਜਾਹੇ ਉੱਠ ਰਖੀਏ ਨਾਵ ਸਲਾਰ। ਇੱਕ ਆਈ ਜਾ ਰਿਹਾ ਹੈ, ਕੋਈ ਜਾ ਰਿਹਾ ਹੈ, ਔਰ ਉਹਨਾਂ ਦੇ ਆਪਣੇ ਨਾਮ ਰੱਖੇ ਹੋਏ ਨੇ। ਕੋਈ ਸਰਦਾਰ ਨਾਮ ਰੱਖ ਰਿਹਾ, ਕੋਈ ਕੁਛ ਰੱਖ ਰਿਹਾ ਹੈ, ਉਹਨਾਂ ਦੇ ਨਾਮ ਰੱਖੇ ਜਾਂਦੇ ਹਨ। ਇੱਕ ਉਪਾਏ ਮੰਗਤੇ ਇਕਨਾ ਵੱਡੇ ਦਰਬਾਰ। ਕਿਸੇ ਨੂੰ ਇੱਥੇ ਉਹ ਮੰਗਤਾ ਬਣਾ ਰਿਹਾ ਹੈ, ਕਿਸੇ ਨੂੰ ਉਹ ਬਹੁਤ ਵੱਡਾ ਅਮੀਰ ਬਣਾ ਰਿਹਾ ਹੈ, ਰਾਜਾ ਵੀ ਬਣਾ ਰਿਹਾ ਹੈ। ਅੱਗੇ ਗਿਆ ਜਾਣੀਏ ਵਿਣ ਨਾਮੇ ਵੇਕਾਰ। ਅੱਗੇ ਗਿਆ ਪਤਾ ਲੱਗਣਾ ਹੈ ਕਿ ਨਾਮ ਤੋਂ ਬਿਨਾਂ ਤਾਂ ਬਿਲਕੁਲ ਸਾਰਾ ਕੁਛ ਜਿਹੜਾ ਹੈਗਾ ਵਿਕਾਰ 'ਚ ਹੀ ਚਲਾ ਗਿਆ। ਭੈ ਤੇਰੇ ਡਰ ਅਗਲਾ ਖਪ ਖਪ ਛੀਜੈ ਦੇਹ। ਤੇ ਜਿਨ੍ਹਾਂ ਨੂੰ ਇਹ ਗੱਲ ਸਮਝ ਆਉਂਦੀ ਹੈ ਉਹਨਾਂ ਨੂੰ ਫਿਰ ਇਹ ਭੈ ਲੱਗਦਾ ਕਿ ਅੱਗੇ ਜਦੋਂ ਜਾਣਾ ਹੈ ਵੀ ਖੱਪ ਖੱਪ ਛਿੱਜਦੀ ਜਾ ਰਹੀ ਹੈ ਵੀ ਦੇਹ, ਮੈਂ ਜਿਹੜਾ ਕਰਨ ਵਾਲਾ ਕੰਮ ਸੀ ਉਹ ਨਹੀਂ ਕੀਤਾ। ਨਾਮ ਜਿਨ੍ਹਾਂ ਸੁਲਤਾਨ ਖਾਨ ਹੁੰਦੇ ਡਿੱਠੇ ਖੇਹ। ਜਿਨ੍ਹਾਂ ਦੇ ਨਾਮ ਬਹੁਤ ਵੱਡੇ ਵੱਡੇ ਸੁਲਤਾਨ ਖਾਨ ਹੋਏ ਨੇ, ਸੋ ਉਹ ਸਾਰੇ ਇੱਥੇ ਖੇਹ ਹੁੰਦੇ ਦੇਖੇ ਹਨ। ਨਾਨਕ ਉੱਠੀ ਚਲੀਏ ਸਭ ਕੂੜੇ ਤੁੱਟੇ ਨੇਹ। ਸੋ ਮੋਹ ਤੋਂ ਉੱਪਰ ਉੱਠਣ ਵਾਸਤੇ ਸਾਨੂੰ, ਆਪਣੇ ਸਰੀਰ ਤੋਂ ਉੱਪਰ ਉੱਪਰ ਉੱਠਣ ਵਾਸਤੇ ਸਾਨੂੰ ਦੱਸਦੇ ਹਨ, ਨਾਨਕ ਉੱਠ ਚਲੀਏ ਸਭ ਕੂੜੇ ਤੁੱਟੇ ਨੇਹ। ਸੋ ਸਾਰਾ ਜਿਹੜਾ ਹੈਗਾ ਸਰੀਰ 'ਤੇ ਆਏ ਗੱਲ ਖੜ੍ਹ ਗਈ ਹੈ। ਸਾਰੇ ਮੋਹ ਤੋੜਦੇ ਤੋੜਦੇ ਅਖੀਰ ਸਰੀਰ ਦਾ ਮੋਹ ਵੀ ਤੋੜਨਾ ਹੈ। ਸੋ ਸਰੀਰ ਦਾ ਜਦੋਂ ਮੋਹ ਤੋੜ ਲਓਗੇ, ਉਸ ਤੋਂ ਬਾਅਦ ਜਿਹੜਾ ਹੈ ਫਿਰ ਕੀ ਰਹਿ ਗਿਆ? ਹੁਣ ਮੋਹ ਖਤਮ, ਸਰੀਰ ਨਾਲ ਮਾਇਆ ਨਾਲ ਸਾਰਾ ਮੋਹ ਖਤਮ। ਹੁਣ ਕੀ ਕਰਨਾ ਹੈ ਆਪਾਂ? ਮਨ ਜਿਹੜਾ ਹੈ, ਚਿੱਤ ਜਿਹੜਾ ਹੈ, ਉਹਨੂੰ ਲਿਖਾਰੀ ਬਣਾ ਕੇ ਪਰਮੇਸ਼ਵਰ ਦਾ ਨਾਮ ਲਿਖਣਾ ਹੈ ਆਪਣੇ ਅੰਦਰ ਮੱਤ ਦੇ ਵਿੱਚ। ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਸੋ ਸਿੱਖਿਆ ਜਿਹੜੀ ਹੈ ਪਰਮੇਸ਼ਰ ਦੀ ਇਹੀ ਹੈ। ਮੱਤ ਵਿੱਚ ਰਤਨ ਜਵਾਹਰ ਮਾਣਿਕ ਉਦੋਂ ਹੀ ਪੈਦਾ ਹੋਣੇ ਨੇ ਜਦੋਂ ਆਪਾਂ ਗੁਰ ਦੀ ਸਿੱਖਿਆ ਲਵਾਂਗੇ। ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਗੁਰ ਕੀ ਸਿੱਖ ਸੁਣੀ। ਗੁਰਾ ਕੀ ਸਿੱਖਿਆ ਹੈ? ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਤੁਹਾਡੇ ਨਾਲ ਇਹ ਅੱਜ ਦਾ ਵਿਚਾਰ ਸਾਂਝਾ ਕੀਤਾ ਹੈ। ਸੋ ਇਹਦੇ ਵਿੱਚੋਂ ਆਪਾਂ ਪਰਮੇਸ਼ਵਰ ਨਾਲ ਜੁੜਨ ਦਾ ਹੀ ਪ੍ਰੇਰਣਾ ਲੈਣੀ ਹੈ, ਨਾਮ ਨਾਲ ਜੁੜਨਾ ਹੈ, ਉਸ ਦਾ ਨਾਮ ਹੀ ਲਿਖਣਾ ਹੈ ਆਪਣੇ ਅੰਦਰ, ਉਸ ਦੇ ਨਾਮ ਦੀ ਹੀ ਸਲਾਹਣ ਕਰਨੀ ਹੈ। ਉਹੀ ਨਾਮ ਆਪਾਂ ਹੋਰਾਂ ਦੇ ਨਾਲ ਵੀ ਸਾਂਝਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।